ਇੱਕ ਕਹਾਵਤ ਹੈ ਕਿ ਜਰ, ਜੋਰੂ ਤੇ ਜ਼ਮੀਨ, ਇਹਨਾਂ ਕਾਰਨਾਂ ਕਰਕੇ ਹੀ ਜ਼ਿਆਦਾਤਰ ਲੜਾਈਆਂ ਹੁੰਦੀਆਂ ਨੇ। ਪਰ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਤਾਂ ਪਤਾ ਹੀ ਨਹੀਂ ਕਿਹੜੇ ਕਾਰਨ ਕਰਕੇ ਕਦੋਂ ਲੜਾਈ ਹੋ ਜਾਵੇ। ਜਰ ਦਾ ਮਤਲਬ ਪੈਸਾ, ਦੌਲਤ, ਜੋਰੂ ਦਾ ਮਤਲਬ ਔਰਤ ਤੇ ਜ਼ਮੀਨ। ਜਾਣੀ ਇਹ ਤਿੰਨ ਵੱਡੇ ਕਾਰਨ ਨੇ ਜੋ ਆਪਣੀ ਦੁਨੀਆ ਦੇ ਵਿੱਚ ਲੜਾਈਆਂ ਹੁੰਦੀਆਂ ਜਾਂ ਘਰਾਂ ਦੇ ਵਿੱਚ ਲੜਾਈਆਂ ਹੁੰਦੀਆਂ, ਜਾਣੀ ਉਹਨਾਂ ਪਿੱਛੇ ਜ਼ਿਆਦਾਤਰ ਇਹੀ ਕਾਰਨ ਦੇਖੇ ਜਾਂਦੇ ਨੇ। ਤੇ ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਉਸ ਵਿੱਚ ਵੀ ਇਹ ਜਿਹੜੀ ਕਹਾਵਤ ਹੈ ਬਿਲਕੁਲ ਫਿੱਟ ਬਹਿੰਦੀ ਹੈ। ਇੱਕ ਬੰਦੇ ਦਾ ਕਤਲ ਹੁੰਦਾ ਹੈ ਤੇ ਉਸ ਦਾ ਕਤਲ ਕਾਤਲ ਦੋ ਮਹੀਨਿਆਂ ਤੱਕ ਕਰਦਾ ਰਹਿੰਦਾ ਹੈ ਤੇ ਉਸ ਨੂੰ ਕੁਝ ਪਤਾ ਨਹੀਂ ਲੱਗਦਾ। ਪਰ ਜਦੋਂ ਇਹ ਕਤਲ ਦਾ ਰਾਜ਼ ਖੁੱਲ੍ਹਦਾ ਹੈ ਤੇ ਸਭ ਹੈਰਾਨ ਹੋ ਜਾਂਦੇ ਨੇ, ਕਿਉਂਕਿ ਇਸ ਕਤਲ ਦੀ ਸਾਜ਼ਿਸ਼ ਸੱਤ ਮਹੀਨੇ ਪਹਿਲਾਂ ਰਚੀ ਜਾਂਦੀ ਹੈ ਤੇ ਫਿਰ ਦੋ ਮਹੀਨਿਆਂ ਤੱਕ ਸ਼ਾਤਰ ਕਾਤਲ ਆਪਣੇ ਸ਼ਿਕਾਰ ਦਾ ਕਤਲ ਕਰਦਾ ਰਹਿੰਦਾ ਹੈ। ਪਰ ਆਖਰ ਤੱਕ ਵੀ ਕਤਲ ਹੋਣ ਵਾਲੇ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੇਰਾ ਕਤਲ ਹੋ ਰਿਹਾ ਹੈ। ਪਰ ਜਦੋਂ ਲੋਕਾਂ ਦੇ ਸਾਹਮਣੇ ਸਾਰੀ ਘਟਨਾ ਦੀ ਸੱਚਾਈ ਆਉਂਦੀ ਆ ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ। ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਕੋਈ ਕਰ ਸਕਦਾ ਹੈ, ਐਦਾਂ ਦੇ ਕੰਮ ਲੋਕ ਕਿਉਂ ਕਰਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Mumbai ਦੇ ਪੌਸ਼ ਇਲਾਕੇ ਸ਼ਾਂਤਾ ਕਰੂਜ਼ ਦੀ ਗੱਲ ਹੈ, ਤੇਰਾਂ ਸਤੰਬਰ ਦੋ ਹਜ਼ਾਰ ਬਾਈ ਦੀ। ਇੱਥੋਂ ਦਾ ਰਹਿਣ ਵਾਲਾ ਕਮਲਕਾਂਤ ਸ਼ਾਹ, ਜਿਸ ਦੇ ਪਰਿਵਾਰ ਵਿੱਚ ਉਸ ਦੀ ਪਤਨੀ ਤੇ ਦੋ ਬੱਚੇ ਸਨ। ਉਸ ਦੀ ਮਾਤਾ ਦੀ ਮੌਤ ਤਕਰੀਬਨ ਇੱਕ ਮਹੀਨਾ ਪਹਿਲਾਂ ਹੋ ਗਈ ਸੀ, ਜਾਣੀ ਅਗਸਤ ਦੇ ਮਹੀਨੇ ਵਿੱਚ ਹੋ ਗਈ ਸੀ। ਕਮਲਕਾਂਤ ਦੇ ਪੇਟ ਦੇ ਵਿੱਚ ਦਰਦ ਹੋਣ ਲੱਗਦਾ ਹੈ, ਉਸ ਦੀ ਅਚਾਨਕ ਤਬੀਅਤ ਵਿਗੜ ਜਾਂਦੀ ਹੈ। ਉਹ ਆਪਣੇ ਫੈਮਿਲੀ ਡਾਕਟਰ ਨੂੰ ਬੁਲਾਉਂਦਾ ਹੈ ਕਿਉਂਕਿ ਉਸ ਦੇ ਪੇਟ ਵਿੱਚ ਦਰਦ ਤੇ ਉਸ ਨੂੰ ਉਲਟੀਆਂ ਲੱਗ ਗਈਆਂ ਸੀ। ਫੈਮਿਲੀ ਡਾਕਟਰ ਆਉਂਦਾ ਹੈ, ਉਸ ਦੀ ਜਾਂਚ ਕਰਦਾ ਹੈ, ਉਸ ਨੂੰ ਦਵਾਈ ਵੀ ਦਿੰਦਾ ਹੈ, ਪਰ ਦਵਾਈ ਦੇ ਨਾਲ ਕੋਈ ਵੀ ਆਰਾਮ ਨਹੀਂ ਆਇਆ। ਫਿਰ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਹਸਪਤਾਲ ਵਿੱਚ ਵੀ ਉਸ ਦੀ ਹਾਲਤ ਦੇ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ ਸੀ ਤੇ ਫਿਰ ਉਸ ਨੂੰ ਬੰਬੇ ਦੇ ਇੱਕ ਨਾਮੀ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਂਦਾ ਹੈ। ਉੱਥੇ ਡਾਕਟਰ ਉਸ ਦਾ ਟੈਸਟ ਕਰਵਾਉਂਦੇ ਨੇ, ਬਲੱਡ ਟੈਸਟ ਤੇ ਹੋਰ ਵੀ ਕਈ ਤਰ੍ਹਾਂ ਦੇ ਟੈਸਟ ਉਸ ਦੇ ਕਰਵਾਏ ਜਾਂਦੇ ਨੇ। ਤੇ ਜਦੋਂ ਇਹਨਾਂ ਟੈਸਟਾਂ ਦੀ ਰਿਪੋਰਟ ਆਉਂਦੀ ਹੈ ਤਾਂ ਡਾਕਟਰਾਂ ਦੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਂਦੀ ਹੈ। ਇਹ ਕਮਲਕਾਂਤ ਸ਼ਰਮਾ ਕੱਪੜਾ ਵਪਾਰੀ ਹੁੰਦਾ ਤੇ ਇਸ ਦੀ ਉਮਰ ਲਗਭਗ ਛਿਆਲੀ ਸਾਲ ਸੀ। ਇਸ ਦੇ ਆਪਣੀ ਪਤਨੀ ਦੇ ਨਾਲ ਰਿਸ਼ਤੇ ਕੁਝ ਜ਼ਿਆਦਾ ਵਧੀਆ ਨਹੀਂ ਸੀ, ਇਹਨਾਂ ਦਾ ਆਪਸ ਦੇ ਵਿੱਚ ਝਗੜਾ ਰਹਿੰਦਾ ਸੀ। ਪਰ ਪਤਨੀ ਜੂਨ ਦੋ ਹਜ਼ਾਰ ਬਾਈ ਨੂੰ ਆਪਣੇ ਪਤੀ ਦੇ ਕੋਲ ਆਉਂਦੀ ਹੈ, ਕਿਉਂਕਿ ਪਹਿਲਾਂ ਉਹ ਰੁੱਸ ਕੇ ਪੇਕੇ ਚਲੀ ਗਈ ਸੀ। ਜੂਨ ਦੋ ਹਜ਼ਾਰ ਬਾਈ ਨੂੰ ਆਪਣੇ ਬੱਚੇ ਲੈ ਕੇ ਕਮਲਕਾਂਤ ਦੇ ਕੋਲ ਆਉਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਆਪਣੇ ਪਿਤਾ ਤੋਂ ਦੂਰ ਨਹੀਂ ਰੱਖ ਸਕਦੀ, ਭਾਵੇਂ ਆਪਣੇ ਰਿਸ਼ਤੇ ਜ਼ਿਆਦਾ ਵਧੀਆ ਨਹੀਂ, ਪਰ ਬੱਚਿਆਂ ਦੀ ਵਧੀਆ ਜ਼ਿੰਦਗੀ ਲਈ ਮੈਂ ਤੇਰੇ ਕੋਲ ਆਈ ਹਾਂ। ਤਾਂ ਹੁਣ ਕਮਲਕਾਂਤ ਦੇ ਕੋਲ ਉਸ ਦੀ ਪਤਨੀ, ਜਿਸ ਦਾ ਨਾਂ ਕਾਜਲ ਸੀ, ਜਿਸ ਦੀ ਉਮਰ ਪੰਤਾਲੀ ਸਾਲ ਸੀ, ਉਹ ਆ ਕੇ ਰਹਿਣ ਲੱਗਦੀ ਹੈ ਜੂਨ ਮਹੀਨੇ ਤੋਂ। ਪਰ ਥੋੜਾ ਸਮਾਂ ਲੰਘਦਾ ਹੈ, ਕਮਲਕਾਂਤ ਦੀ ਮਾਤਾ, ਜਿਸ ਦਾ ਨਾਂ ਸ਼ਰਲਾ ਦੇਵੀ ਹੁੰਦਾ ਹੈ, ਉਸ ਦੀ ਇੱਕ ਦਿਨ ਹਾਲਤ ਵਿਗੜ ਜਾਂਦੀ ਹੈ, ਤਬੀਅਤ ਵਿਗੜ ਜਾਂਦੀ ਹੈ। ਉਸ ਦੇ ਪੇਟ ਵਿੱਚ ਵੀ ਦਰਦ ਹੁੰਦਾ ਹੈ, ਉਲਟੀ ਆਉਣੀ ਸ਼ੁਰੂ ਹੋ ਜਾਂਦੀ ਹੈ। ਉਸ ਨੂੰ ਇੱਕ ਹਸਪਤਾਲ ਵਿੱਚ ਲਿਜਾਇਆ ਜਾਂਦਾ ਹੈ, ਪਰ ਉਸ ਦੀ ਹਾਲਤ ਦੇ ਵਿੱਚ ਕੋਈ ਸੁਧਾਰ ਨਹੀਂ ਆ ਰਿਹਾ ਸੀ। ਉਸ ਤੋਂ ਬਾਅਦ ਫਿਰ ਉਸ ਨੂੰ ਬੰਬੇ ਦੇ ਇੱਕ ਵੱਡੇ ਹਸਪਤਾਲ ਵਿੱਚ ਲਿਜਾਇਆ ਜਾਂਦਾ ਹੈ। ਉੱਥੇ ਜਾ ਕੇ ਉਸ ਦੀ ਮੌਤ ਹੋ ਜਾਂਦੀ ਹੈ। ਇਹ ਗੱਲ ਅਗਸਤ ਮਹੀਨੇ ਦੀ ਹੁੰਦੀ ਹੈ। ਹੁਣ ਉਸ ਦੀ ਮੌਤ ਹੋ ਗਈ ਸੀ। ਪਰਿਵਾਰ ਵਾਲਿਆਂ ਨੂੰ ਲੱਗਿਆ ਕਿ ਸ਼ਾਇਦ ਮਾਤਾ ਦੀ ਉਮਰ ਜ਼ਿਆਦਾ ਹੋਣ ਕਰਕੇ ਇਸ ਲਈ ਉਸ ਦੀ ਮੌਤ ਹੋ ਗਈ। ਪਰ ਹੁਣ ਕਮਲਕਾਂਤ ਦੇ ਨਾਲ ਵੀ ਉਦਾਂ ਹੀ ਹੋਇਆ। ਚੌਵੀ ਅਗਸਤ ਨੂੰ ਕਮਲਕਾਂਤ ਦੀ ਹਾਲਤ ਵਿਗੜਨ ਲੱਗੀ, ਤਬੀਅਤ ਵਿਗੜਨ ਲੱਗੀ, ਉਸ ਦੇ ਪੇਟ ਵਿੱਚ ਦਰਦ ਹੋਣ ਲੱਗਾ, ਉਲਟੀ ਆਉਣ ਲੱਗੀ, ਤਾਂ ਉਹ ਆਪਣੇ ਫੈਮਿਲੀ ਡਾਕਟਰ ਨੂੰ ਬੁਲਾਉਂਦਾ ਹੈ। ਫੈਮਿਲੀ ਡਾਕਟਰ ਉਸ ਨੂੰ ਦਵਾਈ ਦਿੰਦਾ, ਪਰ ਉਹ ਉਸ ਦੀ ਹਾਲਤ ਵਿੱਚ ਬਿਲਕੁਲ ਵੀ ਸੁਧਾਰ ਨਹੀਂ ਆਉਂਦਾ। ਫਿਰ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਉੱਥੇ ਵੀ ਉਸ ਦੀ ਹਾਲਤ ਜਿਉਂ ਦੀ ਤਿਉਂ ਬਣੀ ਰਹਿੰਦੀ ਹੈ। ਫਿਰ ਉਸ ਨੂੰ ਬੰਬੇ ਦੇ ਇੱਕ ਵੱਡੇ ਹਸਪਤਾਲ ਵਿੱਚ ਲਿਜਾਇਆ ਜਾਂਦਾ ਹੈ। ਉੱਥੇ ਉਸ ਦੇ ਟੈਸਟ ਕਰਵਾਏ ਜਾਂਦੇ ਨੇ, ਬਲੱਡ ਟੈਸਟ ਤੇ ਅਲੱਗ-ਅਲੱਗ ਤਰ੍ਹਾਂ ਦੇ ਟੈਸਟ। ਤੇਰਾਂ ਸਤੰਬਰ ਦੋ ਹਜ਼ਾਰ ਬਾਈ ਨੂੰ ਜਦੋਂ ਟੈਸਟਾਂ ਦੀ ਰਿਪੋਰਟ ਆਉਂਦੀ ਹੈ ਤਾਂ ਡਾਕਟਰ ਹੈਰਾਨ ਹੋ ਜਾਂਦੇ ਨੇ, ਕਿਉਂਕਿ ਕਮਲਕਾਂਤ ਦੇ ਖੂਨ ਦੇ ਵਿੱਚ ਮੈਟਲ ਜਾਣੀ ਧਾਤੂ ਦੀ ਮਾਤਰਾ ਨਾਰਮਲ ਨਾਲੋਂ ਕਈ ਸੌ ਗੁਣਾ ਸੀ। ਇਹ ਰਿਪੋਰਟ ਦੇਖ ਕੇ ਡਾਕਟਰ ਪੁਲਿਸ ਨੂੰ ਇਤਲਾਹ ਕਰਦੇ ਨੇ, ਕਿਉਂਕਿ ਉਹਨਾਂ ਦੇ ਮਰੀਜ਼ ਦੇ ਅੰਦਰ ਜੋ ਇਹ ਮੈਟਲ ਦੀ ਮਾਤਰਾ ਪਾਈ ਗਈ ਸੀ ਉਹ ਨਾਰਮਲ ਬੰਦੇ ਦੇ ਅੰਦਰ ਨਹੀਂ ਹੋ ਸਕਦੀ। ਕਿਸੇ ਵੀ ਢੰਗ ਨਾਲ ਇੱਕ ਬੰਦੇ ਦੇ ਅੰਦਰ ਐਨੀ ਮੈਟਲ ਦੀ ਮਾਤਰਾ ਨਹੀਂ ਹੋ ਸਕਦੀ। ਰਿਪੋਰਟ ਦੇ ਵਿੱਚ ਆਇਆ ਕਿ ਆਰਸੈਨਿਕ ਦੀ ਮਾਤਰਾ ਕਮਲਕਾਂਤ ਦੇ ਅੰਦਰ ਚਾਰ ਸੌ ਗੁਣਾ ਵੱਧ ਸੀ। ਥੈਲੀਅਮ ਦੀ ਮਾਤਰਾ ਕਮਲਕਾਂਤ ਦੇ ਖੂਨ ਦੇ ਵਿੱਚ ਤਿੰਨ ਸੌ ਪੈਂਹਠ ਗੁਣਾ ਵੱਧ ਸੀ, ਜਾਣੀ ਨਾਰਮਲ ਨਾਲੋਂ ਕਈ ਸੌ ਗੁਣਾ।
ਪੁਲਿਸ ਆਉਂਦੀ ਹੈ ਤੇ ਪੁਲਿਸ ਜਾਂਚ ਕਰਦੀ ਹੈ। ਆਰਸੈਨਿਕ ਤੇ ਥੈਲੀਅਮ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਇਹ ਇਦਾਂ ਦੇ ਕੈਮੀਕਲ ਨੇ ਜਿਨ੍ਹਾਂ ਦਾ ਨਾ ਹੀ ਕੋਈ ਸਵਾਦ ਹੁੰਦਾ ਹੈ, ਨਾ ਹੀ ਕੋਈ ਰੰਗ ਹੁੰਦਾ ਹੈ ਤੇ ਨਾ ਹੀ ਕੋਈ ਇਹਨਾਂ ਦੀ ਸੁਗੰਧ ਹੁੰਦੀ ਹੈ। ਇਸ ਨੂੰ ਤੁਸੀਂ ਪਾਣੀ ਵਿੱਚ ਵੀ ਘੋਲ ਦੇਵੋਗੇ ਤਾਂ ਵੀ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਕਿ ਇਹ ਪਾਣੀ ਵਿੱਚ ਘੁਲਿਆ ਜਾਂ ਨਹੀਂ ਘੁਲਿਆ। ਇਸ ਦੇ ਨਾਲ ਬੰਦੇ ਦੇ ਸਰੀਰ ਦੇ ਅੰਗ ਕੰਮ ਕਰਨਾ ਛੱਡ ਦਿੰਦੇ ਨੇ। ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ ਬੰਦੇ ਦਾ ਸਰੀਰ ਇਹ ਡੈਮੇਜ ਕਰ ਦਿੰਦਾ ਹੈ, ਕਿਉਂਕਿ ਇਹਨਾਂ ਦੀ ਮਾਤਰਾ ਆਮ ਬੰਦੇ ਦੇ ਅੰਦਰ ਪੰਜ ਤੋਂ ਛੇ ਗ੍ਰਾਮ ਹੁੰਦੀ ਹੈ, ਪਰ ਕਮਲਕਾਂਤ ਦੇ ਅੰਦਰ ਇਹਨਾਂ ਦੋਨਾਂ ਕੈਮੀਕਲਾਂ ਦੀ ਮਾਤਰਾ ਕਈ ਸੌ ਗੁਣਾ ਸੀ, ਜਿਸ ਕਰਕੇ ਡਾਕਟਰਾਂ ਨੂੰ ਸ਼ੱਕ ਹੋਇਆ। ਡਾਕਟਰਾਂ ਵੱਲੋਂ ਦਿੱਤੀ ਇਤਲਾਹ ਦੇ ਆਧਾਰ ਤੇ ਪੁਲਿਸ ਹੁਣ ਹਸਪਤਾਲ ਦੇ ਵਿੱਚ ਪਹੁੰਚਦੀ ਹੈ ਤੇ ਆਪਣੀ ਤਫਤੀਸ਼ ਸ਼ੁਰੂ ਕਰਦੀ ਹੈ। ਪਰ ਉੱਨੀ ਸਤੰਬਰ ਦੋ ਹਜ਼ਾਰ ਬਾਈ ਨੂੰ ਕਮਲਕਾਂਤ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਲੜਦਾ ਹਾਰ ਜਾਂਦਾ ਹੈ, ਜਾਣੀ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਪੁਲਿਸ ਕਮਲਕਾਂਤ ਦੀ ਘਰਵਾਲੀ ਕਾਜਲ ਤੋਂ ਪੁੱਛਗਿੱਛ ਕਰਦੀ ਹੈ ਤੇ ਕਮਲਕਾਂਤ ਦੀ ਭੈਣ, ਜਿਸ ਦਾ ਨਾਂ ਕਵਿਤਾ ਹੁੰਦਾ ਹੈ, ਉਸ ਤੋਂ ਵੀ ਪੁੱਛਗਿੱਛ ਕਰਦੀ ਹੈ। ਕਵਿਤਾ ਦੱਸਦੀ ਹੈ ਕਿ ਪਹਿਲਾਂ ਮੇਰੀ ਮਾਂ ਦੀ ਵੀ ਐਦਾਂ ਹੀ ਮੌਤ ਹੋ ਗਈ ਇੱਕ ਮਹੀਨਾ ਪਹਿਲਾਂ, ਤੇ ਹੁਣ ਮੇਰੇ ਭਰਾ ਦੀ ਵੀ ਉਸੇ ਤਰ੍ਹਾਂ ਹੀ ਮੌਤ ਹੋ ਗਈ। ਮੈਨੂੰ ਸ਼ੱਕ ਹੈ ਕਿ ਇਹ ਕੰਮ ਮੇਰੀ ਭਰਜਾਈ ਨੇ ਕੀਤਾ, ਮੇਰੇ ਭਰਾ ਦਾ ਕਤਲ ਮੇਰੀ ਭਰਜਾਈ ਨੇ ਕੀਤਾ, ਕਿਉਂਕਿ ਇਹ ਹਸਪਤਾਲ ਦੇ ਵਿੱਚ ਵੀ ਮੇਰੇ ਭਰਾ ਦੇ ਨਾਲ ਪੈਸਿਆਂ ਦੀਆਂ ਗੱਲਾਂ ਕਰਦੀ ਸੀ ਤੇ ਇਸ ਦੇ ਮੂੰਹ ਉੱਤੇ ਕੋਈ ਵੀ ਉਦਾਸੀ ਨਹੀਂ ਸੀ, ਇਸ ਦੇ ਮੂੰਹ ਉੱਤੇ ਕੋਈ ਵੀ ਸ਼ਿਕਨ ਨਹੀਂ ਸੀ ਕਿ ਉਸ ਦਾ ਪਤੀ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ। ਹੁਣ ਪੁਲਿਸ ਕਾਜਲ ਦੇ ਉੱਤੇ ਆਪਣੇ ਸ਼ੱਕ ਦੀ ਸੂਈ ਲੈ ਕੇ ਜਾਂਦੀ ਹੈ ਤੇ ਕਾਜਲ ਦੀ ਕਾਲ ਡਿਟੇਲ ਕਢਾਉਂਦੀ ਹੈ। ਕਾਲ ਡਿਟੇਲ ਕਢਾਉਣ ਦੇ ਨਾਲ ਪੁਲਿਸ ਨੂੰ ਇੱਕ ਗੱਲ ਪਤਾ ਲੱਗਦੀ ਹੈ ਕਿ ਕਾਜਲ ਨੇ ਕਮਲਕਾਂਤ ਦੇ ਬਚਪਨ ਦੇ ਦੋਸਤ ਹਿਤੇਸ਼ ਜੈਨ ਨਾਲ ਬਹੁਤ ਵਾਰ ਗੱਲ ਕੀਤੀ ਹੈ। ਹੁਣ ਪੁਲਿਸ ਦਾ ਸ਼ੱਕ ਪੱਕਾ ਹੋ ਜਾਂਦਾ ਹੈ ਕਿ ਦਾਲ ਦੇ ਵਿੱਚ ਕੁਝ ਕਾਲਾ ਹੈ। ਪੁਲਿਸ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਆਪਣੀ ਪੁੱਛਗਿੱਛ ਸ਼ੁਰੂ ਕਰਦੀ ਹੈ। ਪਹਿਲਾਂ ਤਾਂ ਇਹ ਸਾਰੀਆਂ ਗੱਲਾਂ ਤੋਂ ਇਨਕਾਰ ਕਰਦੇ ਨੇ, ਪਰ ਜਦੋਂ ਪੁਲਿਸ ਸਖਤੀ ਨਾਲ ਇਹਨਾਂ ਤੋਂ ਪੁੱਛਦੀ ਹੈ ਤਾਂ ਫਿਰ ਇਹ ਸਾਰੀ ਕਹਾਣੀ ਤੋਤੇ ਵਾਂਗੂ ਦੱਸਦੇ ਨੇ।
ਇਹ ਦੱਸਦੇ ਨੇ ਕਿ ਤੇਰਾਂ ਅਗਸਤ ਦੋ ਹਜ਼ਾਰ ਬਾਈ ਨੂੰ ਜੋ ਕਮਲਕਾਂਤ ਦੀ ਮਾਤਾ ਦੀ, ਜਾਣੀ ਸਰਲਾ ਦੇਵੀ ਦੀ ਜੋ ਮੌਤ ਹੋਈ ਸੀ, ਉਸ ਪਿੱਛੇ ਵੀ ਸਾਡਾ ਹੀ ਹੱਥ ਹੈ ਤੇ ਜੋ ਉੱਨੀ ਸਤੰਬਰ ਦੋ ਹਜ਼ਾਰ ਬਾਈ ਨੂੰ ਕਮਲਕਾਂਤ ਸ਼ਾਹ ਦੀ ਮੌਤ ਹੋਈ ਆ, ਉਸ ਪਿੱਛੇ ਵੀ ਸਾਡੀ ਹੀ ਸਾਜ਼ਿਸ਼ ਹੈ। ਕਿਉਂਕਿ ਇਹ ਜਦੋਂ ਕਮਲਕਾਂਤ ਦੀ ਮੌਤ ਹੋਈ ਤਾਂ ਉਸ ਤੋਂ ਥੋੜ੍ਹੇ ਦਿਨ ਬਾਅਦ ਹੀ ਉਸ ਦੀ ਮੌਤ ਦੇ ਬੀਮੇ ਦੇ ਪੈਸਿਆਂ ਪਿੱਛੇ ਭੱਜਣ ਲੱਗੇ ਤੇ ਇਹਨਾਂ ਨੂੰ ਇਹ ਲੱਗਿਆ ਕਿ ਸਾਨੂੰ ਛੇਤੀ ਤੋਂ ਛੇਤੀ ਜੋ ਕਮਲਕਾਂਤ ਦਾ ਇੰਸ਼ੋਰੈਂਸ ਆ ਉਹ ਮਿਲ ਜਾਵੇ। ਇਹਨਾਂ ਸਾਰੇ ਕਾਰਨਾਂ ਕਰਕੇ ਹੀ ਪੁਲਿਸ ਨੂੰ ਇਹਨਾਂ ਉੱਤੇ ਸ਼ੱਕ ਹੋਇਆ। ਫਿਰ ਇਹਨਾਂ ਨੇ ਦੱਸਿਆ ਕਿ ਅਸੀਂ ਇੰਟਰਨੈਟ ਉੱਤੇ ਸਰਚ ਕੀਤਾ ਕਿ ਬੰਦੇ ਨੂੰ ਹੌਲੀ-ਹੌਲੀ ਕਿਵੇਂ ਮਾਰਿਆ ਜਾ ਸਕਦਾ, ਜਿਸ ਨਾਲ ਬੰਦੇ ਨੂੰ ਪਤਾ ਵੀ ਨਾ ਲੱਗੇ ਕਿ ਉਸ ਦੀ ਮੌਤ ਹੋਣ ਵਾਲੀ ਹੈ ਤੇ ਥੋੜ੍ਹੇ ਦਿਨਾਂ ਦੇ ਵਿੱਚ ਉਹ ਖਤਮ ਵੀ ਹੋ ਜਾਵੇ। ਕਿਉਂਕਿ ਕਾਜਲ ਤੇ ਹਿਤੇਸ਼ ਜੈਨ ਇੱਕ ਦੂਜੇ ਨੂੰ ਪਿਆਰ ਕਰਦੇ ਸੀ ਤੇ ਇਹ ਇੱਕ ਦੂਜੇ ਦੇ ਨਾਲ ਰਹਿਣਾ ਚਾਹੁੰਦੇ ਸੀ। ਕਿਉਂਕਿ ਜਦੋਂ ਕਾਜਲ ਦਾ ਵਿਆਹ ਕਮਲਕਾਂਤ ਦੇ ਨਾਲ ਹੋਇਆ, ਉਸ ਤੋਂ ਬਾਅਦ ਇਹਨਾਂ ਦੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਆਉਣ ਲੱਗੀ ਤਾਂ ਹਿਤੇਸ਼ ਜੈਨ ਜੋ ਇਹਨਾਂ ਦੇ ਘਰ ਆਇਆ ਜਾਇਆ ਕਰਦਾ ਸੀ, ਉਸ ਦੀ ਨਜ਼ਦੀਕੀ ਕਾਜਲ ਦੇ ਨਾਲ ਵਧਣ ਲੱਗੀ ਤੇ ਇਹ ਇੱਕ ਦੂਜੇ ਦੇ ਨੇੜੇ ਆ ਗਏ। ਇਹਨਾਂ ਦਾ ਆਪਸ ਦੇ ਵਿੱਚ ਪਿਆਰ ਹੋ ਗਿਆ ਤੇ ਇਹਨਾਂ ਨੇ ਸਾਜ਼ਿਸ਼ ਰਚੀ ਕਿ ਕਿਵੇਂ ਕਮਲਕਾਂਤ ਤੇ ਉਸ ਦੀ ਮਾਂ ਨੂੰ ਮਾਰਿਆ ਜਾਵੇ ਤਾਂ ਜੋ ਬੀਮੇ ਦੇ ਸਾਰੇ ਪੈਸੇ ਤੇ ਪ੍ਰਾਪਰਟੀ ਨੂੰ ਹੜਪਿਆ ਜਾਵੇ। ਫਿਰ ਹਿਤੇਸ਼ ਜੈਨ ਨੇ ਇੰਟਰਨੈਟ ਉੱਤੇ ਸਰਚ ਕੀਤਾ। ਸਰਚ ਦੇ ਵਿੱਚ ਆਰਸੈਨਿਕ ਤੇ ਥੇਲੀਅਮ ਆਏ ਕਿ ਇਹਨਾਂ ਦੇ ਨਾਲ ਬੰਦੇ ਨੂੰ ਹੌਲੀ-ਹੌਲੀ ਕਰਕੇ ਮਾਰਿਆ ਜਾ ਸਕਦਾ ਹੈ, ਜਿਸ ਨਾਲ ਉਸ ਨੂੰ ਪਤਾ ਵੀ ਨਹੀਂ ਲੱਗੇਗਾ ਕਿ ਮੇਰੀ ਮੌਤ ਕਿਉਂ ਹੋਈ ਤੇ ਲੋਕਾਂ ਨੂੰ ਵੀ ਨਹੀਂ ਪਤਾ ਲੱਗੇਗਾ ਕਿ ਇਸ ਬੰਦੇ ਦੀ ਮੌਤ ਕਿਉਂ ਹੋ ਗਈ। ਇਹਨਾਂ ਨੇ ਫਿਰ ਉਹ ਥੇਲੀਅਮ ਤੇ ਆਰਸੈਨਿਕ ਨੂੰ ਮੰਗਵਾਇਆ, ਕਿਉਂਕਿ ਉਹ ਭਾਰਤ ਦੇ ਵਿੱਚ ਬੈਨ ਹੈ, ਕਿਸੇ ਵੀ ਕੰਟਰੀ ਦੇ ਵਿੱਚ ਸ਼ਾਇਦ ਉਹ ਬੈਨ ਹੈ, ਪਰ ਕਈ ਬਿਜ਼ਨਸਮੈਨ ਬਿਜ਼ਨਸ ਪਰਪਸ ਤੇ ਕਈ ਕੰਪਨੀਆਂ ਉਹਨਾਂ ਨੂੰ ਮੰਗਵਾਉਂਦੀਆਂ ਨੇ। ਇਹਨੇ ਵੀ ਇੱਕ ਫੇਕ ਕੰਪਨੀ ਬਣਾਈ ਜਿਸ ਦੇ ਆਧਾਰ ਤੇ ਆਰਸੈਨਿਕ ਤੇ ਥੇਲੀਅਮ ਲੈਤਾ। ਇਹ ਸਾਰੀ ਸਾਜ਼ਿਸ਼ ਸੱਤ ਮਹੀਨਿਆਂ ਦੇ ਵਿੱਚ ਰਚੀ ਗਈ। ਹੁਣ ਜਦੋਂ ਕਾਜਲ ਜੂਨ ਮਹੀਨੇ ਦੇ ਵਿੱਚ ਕਮਲਕਾਂਤ ਦੇ ਕੋਲ ਆਈ ਤਾਂ ਇਹਨਾਂ ਦਾ ਇਹ ਪਲਾਨ ਸੀ ਕਿ ਇਹਨਾਂ ਨੂੰ ਹੌਲੀ-ਹੌਲੀ ਆਰਸੈਨਿਕ ਤੇ ਥੇਲੀਅਮ ਦੇ ਕੇ ਮਾਰ ਦਿੱਤਾ ਜਾਵੇ। ਇਹ ਹੁਣ ਕਮਲਕਾਂਤ ਦੀ ਮਾਂ ਅਤੇ ਕਮਲਕਾਂਤ ਨੂੰ ਥੇਲੀਅਮ ਅਤੇ ਆਰਸੈਨਿਕ ਦੇਣ ਲੱਗੇ।
ਹੌਲੀ-ਹੌਲੀ ਉਹਨਾਂ ਦੇ ਸਰੀਰ ਦੇ ਵਿੱਚ ਇਸ ਦੀ ਮਾਤਰਾ ਵੱਧ ਗਈ, ਜਿਸ ਨਾਲ ਕਮਲਕਾਂਤ ਦੀ ਮਾਂ ਦੀ ਪਹਿਲਾਂ ਮੌਤ ਹੋ ਗਈ, ਕਿਉਂਕਿ ਬੁੱਢਾ ਸਰੀਰ ਸੀ, ਉਹ ਇਹ ਚੀਜ਼ ਨੂੰ ਝੱਲ ਨਹੀਂ ਸਕੀ ਤੇ ਫਿਰ ਲਗਭਗ ਇੱਕ ਮਹੀਨੇ ਬਾਅਦ ਕਮਲਕਾਂਤ ਦੀ ਮੌਤ ਹੋ ਗਈ। ਪੁਲਿਸ ਦੀ ਪੁੱਛਗਿੱਛ ਵਿੱਚ ਇਹ ਮੰਨੇ ਕਿ ਅਸੀਂ ਇੱਕ ਕਤਲ ਹੋਰ ਕਰਨਾ ਸੀ, ਤੀਸਰਾ ਕਤਲ, ਉਹ ਸੀ ਹਿਤੇਸ਼ ਜੈਨ ਦੀ ਘਰਵਾਲੀ। ਜਾਣੀ ਉਸ ਤੋਂ ਪਹਿਲਾਂ ਹੀ ਇਹਨਾਂ ਦੀ ਸਾਜ਼ਿਸ਼ ਦਾ ਪਰਦਾ ਫਾਸ਼ ਹੋ ਗਿਆ ਤੇ ਇਸ ਕਰਕੇ ਉਹ ਤੀਸਰੀ ਹਿਤੇਸ਼ ਜੈਨ ਦੀ ਘਰਵਾਲੀ ਬਚ ਗਈ, ਨਹੀਂ ਤਾਂ ਇਹਨਾਂ ਨੇ ਪਿਆਰ ਦੇ ਵਿੱਚ ਅੰਨ੍ਹੇ ਹੋ ਕੇ, ਲਾਲਚ ਦੇ ਵਿੱਚ, ਪ੍ਰਾਪਰਟੀ ਦੇ ਲਾਲਚ ਦੇ ਵਿੱਚ ਤਿੰਨ ਕਤਲ ਕਰ ਦੇਣੇ ਸੀ, ਪਰ ਇਹਨਾਂ ਨੇ ਦੋ ਬੰਦਿਆਂ ਦੀ ਜ਼ਿੰਦਗੀ ਲੈ ਲੈਤੀ, ਦੋ ਬੰਦਿਆਂ ਦਾ ਕਤਲ ਕਰ ਦਿੱਤਾ ਤੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜ ਦਿੱਤਾ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਅਗਾਹ ਕਰਨਾ ਹੈ ਕਿ ਜਦੋਂ ਕਮਲਕਾਂਤ ਦੀ ਘਰਵਾਲੀ ਜੂਨ ਦੋ ਹਜ਼ਾਰ ਬਾਈ ਨੂੰ ਕਮਲਕਾਂਤ ਦੇ ਕੋਲ ਅਚਾਨਕ ਆਈ ਤਾਂ ਉਹਨਾਂ ਨੂੰ ਇਸ ਉੱਤੇ ਜ਼ਿਆਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਜਦੋਂ ਪਰਿਵਾਰ ਦੇ ਵਿੱਚ ਇੱਕ ਲੰਬੀ ਲੜਾਈ ਚੱਲ ਰਹੀ ਸੀ ਤਾਂ ਇੱਕੋ ਦਮ ਕਿਵੇਂ ਉਹ ਠੰਡੀ ਪੈ ਗਈ, ਕਿਵੇਂ ਉਹ ਉਸ ਦੇ ਕੋਲ ਵਾਪਸ ਆ ਗਈ। ਜੇ ਇਹ ਗੱਲ ਦਾ ਉਹਨਾਂ ਨੂੰ ਅਹਿਸਾਸ ਹੋ ਜਾਂਦਾ ਕਿ ਸ਼ਾਇਦ ਦਾਲ ਦੇ ਵਿੱਚ ਕੁਝ ਕਾਲਾ, ਤਾਂ ਅੱਜ ਸਰਲਾ ਦੇਵੀ ਤੇ ਕਮਲਕਾਂਤ ਜਿਉਂਦੇ ਹੋਣੇ ਸੀ। ਪਰ ਕਾਰਨ ਇਹ ਹੈ ਕਿ ਇੰਨੇ ਨੇੜੇ ਜੋ ਆਪਣੇ ਬੰਦਾ ਹੁੰਦਾ, ਉਸ ਉੱਤੇ ਆਪਾਂ ਅੱਖਾਂ ਮੀਚ ਕੇ ਭਰੋਸਾ ਕਰ ਲੈਂਦੇ ਹਾਂ ਤੇ ਆਪਾਂ ਸੋਚ ਵੀ ਨਹੀਂ ਸਕਦੇ ਕਿ ਉਹ ਆਪਣੇ ਨਾਲ ਐਦਾਂ ਕਰੂਗਾ। ਪਰ ਜ਼ਮਾਨਾ ਬੜਾ ਖਰਾਬ ਹੈ, ਇਸ ਜ਼ਮਾਨੇ ਦੇ ਵਿੱਚ ਕੋਈ ਕੁਝ ਵੀ ਕਰ ਸਕਦਾ ਹੈ। ਇਸ ਲਈ ਜਾਗਦੇ ਰਹੋ, ਸਤਰਕ ਰਹੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।